ਪ੍ਰਭਾਤੀ ਮਹੱਲਾ ਪਹਿਲਾ। ਗੁਰ ਪ੍ਰਸਾਦੀ ਵਿਦਿਆ ਵਿਚਾਰੈ।
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ, ਇੱਕ ਬ੍ਰਾਹਮਣ ਨੇ ਆ ਕੇ ਆਪਦੇ ਪਾਸੋਂ ਦਾਨ ਮੰਗਿਆ। ਉਹਨੂੰ ਜਦੋਂ ਦਾਨ ਬਖਸ਼ ਦਿੱਤਾ, ਉਹ ਕਹਿਣ ਲੱਗਾ, ਮਹਾਰਾਜ ਤੁਸੀਂ ਮੇਰੇ ਜਜਮਾਨ ਹੋ। ਸਤਿਗੁਰੂ ਵਾਹਿਗੁਰੂ ਦੇ ਸਨਮੁਖ ਕਹਿੰਦੇ ਹੋ ਉਸ ਵਕਤ,
ਗੁਰ ਪ੍ਰਸਾਦੀ ਵਿਦਿਆ ਵਿਚਾਰੈ,
ਹੇ ਭਾਈ, ਗੁਰਾਂ ਦੀ ਕਿਰਪਾ ਕਰਕੇ ਬ੍ਰਹਮ ਵਿਦਿਆ ਦੀ ਵਿਚਾਰ ਕਰੇ,
ਪੜ ਪੜ ਪਾਵੈ ਮਾਨ।
ਪੜ੍ਹ ਪੜ੍ਹ ਕੇ ਵਿਦਿਆ ਨੂੰ ਸਤਿਕਾਰ ਪਾਵੇ, ਪਰਮੇਸ਼ਰ ਦਾ ਮੰਨਣ ਪਾਵੇ। ਪੜ੍ਹ ਪੜਦਾ ਹੈ ਨਾ ਜਿਹੜਾ ਅੰਦਰ ਹੰਗਤਾ ਮਮਤਾ ਦਾ, ਇਹਨੂੰ ਪਾੜ ਕਰਕੇ ਮਾਨ ਪਰਮੇਸ਼ਰ ਦਾ ਮੰਨਣ ਪਾਉਣਾ ਕਰੇ। ਪਲ ਪਲ ਕਾਲ ਦੇ ਵਿੱਚ ਪਰਮੇਸ਼ਰ ਦਾ ਮੰਨਣ ਪਾਵੇ। ਇਸ ਪ੍ਰਕਾਰ
ਪੜ ਪੜ ਪਾਵੈ ਮਾਨ।
ਵਿਦਿਆ ਨੂੰ ਪੜ੍ਹ ਪੜ੍ਹ ਕੇ ਸਰਵਣ ਮੰਨਣ ਅਧਿਆਸਨ ਕਰਕੇ ਬ੍ਰਹਮ ਗਿਆਨ ਰੂਪੀ ਮਾਨ ਨੂੰ ਪਾਵੇ।
ਆਪਾ ਮਧੇ ਆਪ ਪਰਗਾਸਿਆ,
ਆਪਣੇ ਅੰਤःਕਰਨ ਦੇ ਅੰਦਰ ਜਿਨ੍ਹਾਂ ਨੂੰ ਆਪਣੇ ਸਰੂਪ ਦਾ ਗਿਆਨ ਪ੍ਰਕਾਸ਼ ਆਇਆ ਹੈ,
ਪਾਇਆ ਅੰਮ੍ਰਿਤ ਨਾਮ।
ਉਹਨਾਂ ਨੇ ਆਪਾ ਪਾਇਆ ਅੰਮ੍ਰਿਤ ਨਾਮ। ਜਿਨ੍ਹਾਂ ਨੂੰ ਗੁਰਾਂ ਦੇ ਪਾਸੋਂ ਅੰਮ੍ਰਿਤ ਨਾਮ ਪਾਇਆ ਹੈ, ਉਹਨਾਂ ਨੂੰ ਆਪਣੇ ਅੰਤःਕਰਨ ਦੇ ਅੰਦਰ ਆਪਣਾ ਜੋ ਸਰੂਪ ਹੈ, ਤੁਰੀਆ ਰੂਪ, ਉਹ ਪ੍ਰਕਾਸ਼ ਆਇਆ ਹੈ।
ਕਰਤਾ ਤੂੰ ਮੇਰਾ ਜਜਮਾਨ,
ਹੇ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ, ਤੇ ਤੂੰ ਮੇਰਾ ਜਜਮਾਨ ਹੈ, ਅਸੀਂ ਮਹਾਰਾਜ ਤੇਰੇ ਪ੍ਰੋਹਤ ਹਾਂ ਅਤੇ ਤੇਰੇ ਪਾਸੋਂ ਦਾਨ ਪ੍ਰਾਪਤ ਕਰਦੇ ਹਾਂ। ਜੱਜ ਪੂਜਾ ਕਰਨੀ ਤੇ ਮਾਣ ਸਤਿਕਾਰ ਕਰਨ ਵਾਲਾ।
ਇਕ ਦਖਣਾ ਹਉ ਤੈ ਪਹਿ ਮੰਗਉ,
ਇੱਕ ਮਹਾਰਾਜ ਦੱਖਣਾ ਸੱਜੇ ਹੱਥ ਨਾਲ ਜਿਹੜਾ ਦਾਨ ਦੇਈਦਾ ਉਹਨੂੰ ਦਕਸ਼ਣਾ ਕਹੀ ਗਈ ਹੈ। ਸੋ ਇੱਕ ਦੱਖਣਾ ਮਹਾਰਾਜ ਦਾਨ ਆਪਦੇ ਪਾਸੋਂ ਮੰਗਦੇ ਹਾਂ, ਸਾਨੂੰ ਮਹਾਰਾਜ ਦਕਸ਼ਣਾ 'ਤੇ ਆਪਦਾ ਨਾਮ ਦੇ ਦਿਓ, ਬਖਸ਼ਿਸ਼ ਕਰੋ, ਕਿਰਪਾ ਕਰੋ।
ਦੇਹ ਆਪਣਾ ਨਾਮ। ਰਹਾਉ ਪੰਚ ਤਸਕਰ ਧਾਵਤ ਰਾਖੇ।
ਸਰਵਣ ਮੰਨਣ ਨਿਧਿਆਸਨ ਆਦਿਕ ਜਿਹੜੇ ਤਾਂ ਭੋਜਨ ਖਵਾਉਣੇ, ਮਗਰੋਂ ਰੋਟੀ ਖਵਾ ਕੇ ਦੇਈਦਾ ਨਾ ਦਾਨ, ਆਪਣੇ ਦਕਸ਼ਣਾ ਦੇਈਦੀ ਹੈ, ਉਹ ਆਪਦੇ ਨਾਮ ਦੀ ਦਕਸ਼ਣਾ ਸਾਨੂੰ ਦੇ ਦਿਓ।
ਰਹਾਉ ਪੰਚ ਤਸਕਰ ਧਾਵਤ ਰਾਖੇ,
ਪੰਜ ਜਿਹੜੇ ਚੋਰ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਦੇ ਵਿੱਚ ਪੰਜੇ ਗਿਆਨ ਇੰਦਰੀਏ ਧੌਂਦੇ ਦੌੜਦੇ ਹੈ, ਹਰਨਾਂ ਦੀ ਨਿਆਈ ਇਹਨਾਂ ਨੂੰ ਮਹਾਰਾਜ ਸਾਨੂੰ ਰੱਖਿਆ ਹੈ।
ਚੂਕਾ ਮਨ ਅਭਿਮਾਨ।
ਜਦੋਂ ਮਨ ਦਾ ਹੰਕਾਰ ਚੱਕਿਆ ਗਿਆ, ਸਤਿਗੁਰਾਂ ਦੀ ਕਿਰਪਾ ਹੋ ਗਈ।
ਦਿਸ਼ਟ ਵਿਕਾਰੀ ਦੁਰਮਤ ਭਾਗੀ,
ਉਹਨਾਂ ਦੇ ਅੰਦਰੋਂ ਵਿਕਾਰ ਵਾਲੀ ਦ੍ਰਿਸ਼ਟੀ ਵੀ ਮਿਟ ਗਈ, ਕਾਮ ਕ੍ਰੋਧ ਆਦਿਕਾਂ ਵਾਲੀ, ਤੇ ਖੋਟੀ ਮਤ ਜਿਹੜੀ ਸਿੱਖਿਆ ਸੀ ਲੋਕਾਂ ਦੀ, ਇਹ ਵੀ ਭੱਜ ਗਈ, ਨਿਵਰਤ ਹੋ ਗਈ।
ਐਸਾ ਬ੍ਰਹਮ ਗਿਆਨ।
ਇਹੋ ਜਿਹਾ ਬ੍ਰਹਮ ਗਿਆਨ ਸਤਿਗੁਰਾਂ ਦੇ ਪਾਸੋਂ ਪ੍ਰਾਪਤ ਕੀਤਾ ਜਿਨ੍ਹਾਂ ਨੇ,
ਜਤ ਸਤ ਚਾਵਲ ਦਇਆ ਕਣਕ ਕਰ।
ਜਤ ਆਦਮੀ ਨਹੀਂ ਰੱਖਣਾ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ, ਤੇ ਸੱਤ ਬੀਬੀਆਂ ਰੱਖਣਾ, ਬਿਨ ਪਿਰ ਪੁਰਖ ਨ ਜਾਣੀ, ਸਾਚੇ ਗੁਰ ਕਾ ਹੇਤ ਪਿਆਰ। ਆਪਣੇ ਪਤੀ ਬਿਨਾਂ ਹੋਰਨਾਂ ਨੂੰ ਇਸਤਰੀਆਂ ਸਮਝਣਾ, ਮਰਦ ਆਪਣੇ ਪਤੀ ਨੂੰ ਸਮਝਣਾ, ਇਉਂ ਪਤੀਵਰ ਧਰਮ ਜਿਹੜਾ ਰੱਖਣਾ, ਇਹਦਾ ਨਾਮ ਸਤ ਹੈ। ਮਾਈਆਂ ਨੂੰ ਸਤ ਰੱਖਣਾ, ਪੁਰਖਾਂ ਨੂੰ ਜਤ ਰੱਖਣਾ,
ਚਾਵਲ
ਇਹ ਚੌਲ ਹਨ ਮਹਾਰਾਜ ਸਾਹਿਬ ਜੀ।
ਦਇਆ ਕਣਕ ਕਰ ਤਾਂ
ਅਤੇ ਜਿਹੜੀ ਦਿਆਲਤਾ ਹੋਣੀ ਹੈ ਹਿਰਦੇ ਸਾਰਿਆਂ ਜੀ, ਤਰਸ ਕਰਨਾ ਹੈ, ਹੱਥ ਜੋੜਨੇ ਹੈ ਅਤੇ ਪਿਆਰ ਕਰਨਾ ਹੈ, ਇਹ ਕਣਕ ਬਣਾਉਣਾ ਕਰੋ।
ਪ੍ਰਾਪਤ ਪਾਤੀ ਧਾਨ।
ਅਤੇ ਸਾਧ ਸੰਗਤ ਜੀ, ਜਿਹੜਾ ਪਰਮੇਸ਼ਰ ਦਾ ਧਿਆਨ ਪ੍ਰਾਪਤ ਹੋਣਾ ਹੈ, ਇਹ ਪਤਾ ਪਾਤੀ ਜਿਹੜੀ ਪਤ ਪ੍ਰਾਪਤ ਹੋਣੀ ਹੈ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਇਹ ਪਤਲਾ ਹੈ। ਤੇ ਜਿਹੜਾ ਧਿਆਨ ਜੋੜਨਾ ਹੈ, ਇਹ ਸਾਧ ਸੰਗਤ ਜੀ ਪਤਲਾਂ 'ਚ ਪ੍ਰਾਪਤ ਹੋਣਾ। ਅੰਨ ਧਾਨ ਅੰਨ ਦਾ ਨਾਂ ਹੁੰਦਾ ਨਾ, ਪਰਮੇਸ਼ਰ ਦੀ ਧਿਆਨ ਜਿਹੜਾ ਬ੍ਰਹਮਾਕਾਰ ਬਿਰਤੀ 'ਚ ਪ੍ਰਾਪਤ ਹੋਣਾ ਹੈ, ਇਹ ਸਾਧ ਸੰਗਤ ਜੀ ਪਤਲਾਂ 'ਚ ਧਾਨ ਅੰਨ ਦੀ ਪ੍ਰਾਪਤੀ ਹੈ ਧਿਆਨ ਰੂਪ।
ਦੂਧ ਕਰਮ ਸੰਤੋਖ ਕੀਓ ਕਰ,
ਜਿਹੜੇ ਨਿਸ਼ਕਾਮ ਕਰਮ ਹੈ, ਦੁੱਧ ਹੈ,
ਸੰਤੋਖ ਕੀਓ ਕਰ।
ਅਤੇ ਜਿਹੜਾ ਸੰਤੋਖ ਚਿੱਤ ਵਿੱਚ ਰੱਖਣਾ ਹੈ, ਇਹ ਘਿਓ ਪ੍ਰਾਪਤ ਕਰਨਾ ਹੈ।
ਐਸਾ ਮੰਗੋ ਦਾਨ।
ਇਹੋ ਜਿਹੇ ਮਹਾਰਾਜ ਆਪਦੇ ਪਾਸੋਂ ਇਹ ਦਾਨ ਮੰਗਦੇ ਹਾਂ।
ਖਿਮਾ ਧੀਰਜ ਕਰ ਗਊ ਲਵੇਰੀ।
ਹੇ ਅੰਤਰਜਾਮੀ, ਖਿਮਾ ਧੀਰਜ ਕਰ ਗਊ ਲਵੇਰੀ, ਖਿਮਾ ਰੂਪੀ ਗਊ ਹੈ ਸੱਚੇ ਪਾਤਸ਼ਾਹ, ਅਤੇ ਧੀਰਜ ਰੂਪੀ ਬੱਛਾ ਹੈ। ਇਹ ਗਊ ਵੀ ਲਵੇਰੀ ਹੈ ਜਿਹੜੀ ਦੁੱਧ ਦੇਣ ਵਾਲੀ, ਨਿਸ਼ਕਾਮ ਕਰਮ ਵਾਲੀ ਦੁੱਧ ਦੇਣ ਵਾਲੀ ਗਊ ਹੈ ਖਿਮਾ।
ਸਹਜੇ ਬਛਰਾ ਖੀਰ ਪੀਐ।
ਅਤੇ ਸਹਿਜੇ ਜਿਹੜਾ ਗਿਆਨ ਹੈ, ਇਹ ਧੀਰਜ ਰੂਪੀ ਬੱਛੇ ਨੇ, ਧੀਰਜ ਦੇ ਸਹਿਤ ਇਹ ਦੁੱਧ ਨੂੰ ਪੀਣਾ, ਗਿਆਨ ਰੂਪੀ ਦੁੱਧ ਨੂੰ ਪੀਣਾ ਹੈ।
ਸਿਫਤ
ਸਹਿਜੇ ਸਰੂਪ ਦੀ ਪ੍ਰਾਪਤੀ ਦਾ ਜਿਹੜਾ ਗਿਆਨ ਹੈ, ਇਹ ਦੁੱਧ ਪੀਣਾ ਇਸ ਬੱਛੇ ਨੇ, ਜਗਿਆਸੂ ਨੇ।
ਸਿਫਤ ਸਰਬ
ਧੀਰਜ ਵਾਲਾ ਜਿਹੜਾ ਧਾਰੂ ਜਦ ਪਹਾਰਾ ਧੀਰਜ ਸੁਨਿਆਰ ਵਾਲਾ ਜਿਹੜਾ ਜਗਿਆਸੂ ਇਹ ਬੱਛਾ ਬਣਿਆ ਹੋਇਆ ਹੈ।
ਸਹਜੇ ਬਛਰਾ ਖੀਰ ਪੀਐ।
ਸਹਿਜੇ ਉਹ ਧੀਰਜ ਰੂਪੀ ਬੱਛਾ ਸਹਿਜ ਸਰੂਪ ਦਾ ਗਿਆਨ ਹੈ ਜਿਹੜਾ ਦੁੱਧ ਪੀਣਾ ਹੈ।
ਸਿਫਤ ਸਰਮ ਕਾ ਕਪੜਾ ਮੰਗੋ।
ਹੇ ਅੰਤਰਜਾਮੀ, ਜਿਹੜੀ ਤੇਰੀ ਸਿਫਤ ਕਰਨੀ ਹੈ, ਭਜਨ ਬੰਦਗੀ ਕਰਨੀ ਹੈ, Kirtan ਕਰਨਾ ਹੈ, ਤੇ ਸ਼ਰਮ ਲੱਜਿਆ ਰੱਖਣੀ ਹੈ ਦੁਨੀਆ ਵੱਲੋਂ, ਸੋ ਸ਼ਰਮ ਬੈਰਾਗ ਧਾਰਨ ਕਰਨਾ ਹੈ। ਇਹ ਸੱਚੇ ਪਾਤਸ਼ਾਹ ਐਸ ਲੋਕ 'ਚ ਸਿਫਤ ਦਾ ਕੱਪੜਾ, ਐਸ ਦੁਨੀਆ 'ਚ ਸ਼ਰਮ ਦਾ ਕੱਪੜਾ, ਜਿਹੜਾ ਸ਼ਰਮ ਦੇ ਸਹਿਤ ਰਹਿਣਾ ਹੈ, ਆਪਣੇ ਨਿਮਰਤਾ ਦੇ ਵਿੱਚ ਲੱਜਿਆ ਦੇ ਸਹਿਤ ਨਾਲ ਵੀ ਵੱਡਿਆਂ ਵੱਡਿਆਂ ਨੂੰ ਲੋਕਾਂ ਨੇ ਪਰਵਾਹ ਨਹੀਂ ਕੀਤੀ, ਨਿੰਦਤਾ, ਅਸੀਂ ਕਿਹੜੇ ਬਾਗ ਦੀ ਮੂਲੀ ਹੈ, ਇਉਂ ਜਾਣ ਕਰਕੇ ਸ਼ਰਮ ਲੱਜਿਆ ਰੱਖਣੀ ਹੈ ਜਿਹੜੀ, ਇਹ ਇਸ ਲੋਕ ਦਾ ਕੱਪੜਾ ਹੈ। ਤੇ ਸਿਫਤ ਦਾ ਕੱਪੜਾ ਪਰਲੋਕ ਵਿੱਚ ਹੈ, ਪੱਤ ਢੱਕਣ ਵਾਸਤੇ। ਇਹ ਲੋਕ ਪਰਲੋਕ ਦੇ ਵਾਸਤੇ ਮਹਾਰਾਜ ਅਸੀਂ ਬਸਤਰ ਮੰਗਦੇ ਹਾਂ।
ਹਰ ਗੁਣ ਨਾਨਕ ਰਵਤ ਰਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਹਰੀ, ਆਪਦੇ ਗੁਣਾਂ ਨੂੰ ਗੁਰੂ ਮਹਾਰਾਜ ਸਾਹਿਬ ਕਹਿੰਦੇ ਉਚਾਰਦੇ ਹੀ ਰਹੀਏ ਅਸੀਂ, ਐਸੀ ਕਿਰਪਾ ਦ੍ਰਿਸ਼ਟੀ ਕਰੋ। ਇਹ ਟਾਈਮ ਹੋ ਗਿਆ, ਹੁਣ ਇੱਥੇ ਸਮਾਪਤੀ ਕਰੀਏ। ਅੱਜ ਸਾਧ ਸੰਗਤ ਜੀ ਗੱਡੀਆਂ ਦੇ ਜਾਮ ਕਰਕੇ ਅਤੇ ਸਿੰਘ ਕੁਛ ਕਾਹਲੇ ਪੈ ਕੇ ਤਿਆਰ ਹੋ ਕੇ ਤੁਰ ਪਏ ਹੈ, ਇਸ ਕਰਕੇ ਥੋੜ੍ਹੀ ਜਿਹੀ ਮੈਨੂੰ ਦੇਰ ਪਛੜ ਕੇ ਆਏ ਹੈ, ਖਿਮਾ ਕਰਨੀ।
ਖਿਮਾ ਧੀਰਜ ਕਰ ਗਊ ਲਵੇਰੀ, ਸਹਜੇ ਬਛਰਾ ਖੀਰ ਪੀਐ। ਸਿਫਤ ਸਰਮ ਕਾ ਕਪੜਾ ਮੰਗੋ, ਹਰ ਗੁਣ ਨਾਨਕ ਰਵਤ ਰਹੈ।
ਕੱਪੜਾ ਮੰਗੋ ਹਰ ਗੁਣ ਨਾਨਕ ਰਵਤ ਰਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹੇ ਗੋਬਿੰਦ।
ਗੋਬਿੰਦ। ਪ੍ਰਭਾਤੀ ਮਹੱਲਾ ਪਹਿਲਾ। ਆਵਤ ਕਿਨੈ ਨਾ ਰਾਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸੱਚੇ ਪਾਤਸ਼ਾਹ ਸ੍ਰੀ ਕਰਤਾਰਪੁਰ ਸਾਹਿਬ ਰਾਵੀ ਦੇ ਕਿਨਾਰੇ ਬੇਅੰਤ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਜੁੜਦੀਆਂ ਹਨ। ਇੱਥੇ ਬੈਠ ਕੇ ਚੋਜੀ ਪਾਤਸ਼ਾਹ ਜੀ ਪਰਮ ਪਵਿੱਤਰ Guru_Nanak_Dev ਜੀ ਉਪਦੇਸ਼ ਬਖਸ਼ਦੇ ਹਨ। ਅੱਜ ਮਹਾਰਾਜ ਸਾਹਿਬ ਰਾਗਮਈ ਪ੍ਰਕਰਨ ਸ਼ਬਦ ਵਿੱਚ ਸੰਸਾਰ ਦੇ ਆਵਾਗੌਣ ਦੀ ਬਾਬਤ ਵਾਹਿਗੁਰੂ ਦੀ ਜਿਵੇਂ ਰਜ਼ਾ ਹੈ, ਇਸ ਪ੍ਰਕਾਰ ਕਥਨ ਕਰਦੇ ਹਨ।
ਪ੍ਰਭਾਤੀ ਮਹੱਲਾ ਪਹਿਲਾ। ਆਵਤ ਕਿਨੈ ਨਾ ਰਾਖਿਆ,
ਹਜ਼ੂਰ ਕਹਿੰਦੇ ਹਨ, ਜਦੋਂ ਇਹ ਜੀਵ ਜਨਮ ਧਾਰ ਕੇ ਆਉਂਦਾ ਭਾਈ, ਉਦੋਂ ਕੋਈ ਰੋਕ ਕੇ ਨਹੀਂ ਰੱਖ ਸਕਿਆ ਕਿਸੇ ਨੇ। ਸਭ ਦਾ ਜਨਮ ਜਦੋਂ ਹੋਣਾ ਹੁੰਦਾ ਹੋ ਜਾਂਦਾ ਹੈ।
ਜਾਵਤ ਕਿਉ ਰਾਖਿਆ ਜਾਏ।
ਜਦੋਂ ਜਨਮ ਧਾਰਨ ਵਕਤ ਕੋਈ ਰੋਕ ਨਹੀਂ ਸਕਦਾ, ਅਵਾਸੀ ਜਨਮ ਧਾਰਨਾ ਪੈਂਦਾ। ਤੇ ਜਦੋਂ ਇਹ ਸਰੀਰ ਛੱਡ ਕੇ ਪਰਲੋਕ ਨੂੰ ਜਾਂਦਾ ਹੈ, ਉਦੋਂ ਕੋਈ ਕਿਵੇਂ ਇਹਨੂੰ ਜਿਉਂਦਾ ਰੱਖ ਸਕਦਾ ਹੈ? ਉਦੋਂ ਵੀ ਕਿਸੇ ਤੋਂ ਰੱਖਿਆ ਨਹੀਂ ਜਾ ਸਕਦਾ। ਜਿਵੇਂ ਵਾਹਿਗੁਰੂ ਦੀ ਆਗਿਆ ਨਾਲ ਜੀਵ ਜਨਮ ਧਾਰਦੇ ਹੈ, ਉਦੋਂ ਵੀ ਕੋਈ ਰੋਕ ਨਹੀਂ ਸਕਦਾ। ਤੇ ਜਦੋਂ ਮਰ ਕੇ ਜਾਂਦੇ ਆ, ਉਦੋਂ ਕਿਸ ਤਰ੍ਹਾਂ ਰੱਖਿਆ ਜਾਵੇ? ਆਗਿਆ ਜੀ ਮਹਾਰਾਜ ਦੀ ਚੀਜ਼ ਨੂੰ ਆਉਣਾ ਜਾਣਾ ਹੈ ਸੰਸਾਰ 'ਚ।
ਜਿਸ ਤੇ ਹੋਆ ਸੋਈ ਪਰ ਜਾਣੈ,
ਜਿਸ ਵਾਹਿਗੁਰੂ ਵੱਲੋਂ ਇਹ ਜੀਵ ਪੈਦਾ ਹੋਏ ਹੈ, ਜਗਤ ਹੋਇਆ, ਉਹੀ ਪਰ ਵਿਸ਼ੇਸ਼ ਕਰਕੇ ਜਾਣਦਾ ਇਹਨਾਂ ਦੀ ਹਾਲਤ ਨੂੰ।
ਜਾਂ ਉਸ ਹੀ ਮਾਹਿ ਸਮਾਏ।
ਜੇ ਉਹ ਉਸਦਾ Simran ਕਰਕੇ ਭਾਣਾ ਮੰਨ ਕੇ ਉਹਦੇ 'ਚ ਜਿਹੜਾ ਸਮਾਜ ਇਹ ਲੀਨ ਹੋ ਜੇ, ਜਾਂ ਉਹ ਜਾਣ ਸਕਦਾ ਹੈ ਤੇ ਜਾਂ ਪਰਮੇਸ਼ਰ ਜਾਣਦਾ ਹੈ, ਹੋਰ ਨਹੀਂ ਕੋਈ ਜਾਣ ਸਕਦਾ। ਉਹ ਵੀ ਜਿਹੜਾ ਪਰਮੇਸ਼ਰ 'ਚ ਲੀਨ ਹੋ ਜੇ, ਸਮਾਜ ਆਵੇ, ਉਹੀ ਉਸ ਪਰਮੇਸ਼ਰ ਨੂੰ ਜਾਣ ਸਕਦਾ ਹੈ।
ਤੂੰ ਹੈ ਹੈ ਵਾਹੁ ਤੇਰੀ ਰਜਾਏ।
ਹੇ ਪਰਮੇਸ਼ਰ, ਤੂੰ ਵੀ ਵਾਹ ਬੜਾ ਅਚਰਜ ਹੈ ਅਤੇ ਤੇਰੀ ਰਜਾ ਜਿਹੜੀ ਆਗਿਆ ਹੈ ਉਹ ਵੀ ਬੜੀ ਵਾਹ ਅਚਰਜ ਹੈ, ਤੇਰੀ ਆਗਿਆ ਵੀ ਬੜੀ ਅਚਰਜ ਹੈ ਤੇ ਤੂੰ ਵੀ ਅਚਰਜ ਰੂਪ ਹੈ ਵਾਹਿਗੁਰੂ।
ਜੋ ਕਿਛ ਕਰਹਿ ਸੋਈ ਪਰ ਹੋਇਬਾ,
ਹੇ ਮਹਾਰਾਜ, ਜੋ ਕੁਛ ਪਿੱਛੇ ਕਰਦਾ ਸੀ ਉਹ ਹੁੰਦਾ ਸੀ, ਜੋ ਕੁਛ ਹੁਣ ਕਰਦੇ ਉਹ ਹੁੰਦਾ ਹੈ, ਜੋ ਅੱਗੇ ਨੂੰ ਆਪ ਕਰੋਗੇ ਵਿਸ਼ੇਸ਼ ਕਰਕੇ ਉਹੀ ਹੋਵੇਗਾ।
ਅਵਰ ਨਾ ਕਰਨਾ ਜਾਏ।
ਅਵਰ ਹੋਰ ਕਿਸੇ ਪਾਸੋਂ ਕੁਝ ਕਰਿਆ ਨਹੀਂ ਜਾ ਸਕਦਾ ਹੈ।
ਰਹਾਉ। ਜੈਸੇ ਹਰ ਹਟ ਕੀ ਮਾਲਾ ਟਿੰਡ ਲਗਤ ਹੈ,
ਇਹ ਸੰਸਾਰ ਦਾ ਤਾਂ ਚੱਕਰ ਮਹਾਰਾਜ ਇਹੋ ਜਿਹਾ ਤਾਂ ਬਣਾਇਆ ਹੋਇਆ ਹੈ, ਜਿਵੇਂ ਹਰ ਹੱਟ ਹੱਟ ਦੀਆਂ ਮਾਲ ਵਿੱਚ ਟਿੰਡਾਂ ਲੱਗੀਆਂ ਹੁੰਦੀਆਂ ਹਨ,
ਇਕ ਸਖਨੀ ਹੋਰ ਫੇਰ ਭਰੀਅਤ ਹੈ।
ਇੱਕ ਖਾਲੀ ਹੋ ਜਾਂਦੀਆਂ ਹਨ, ਇੱਕ ਹੋਰ ਫੇਰ ਖੂਹ ਦੇ ਵਿੱਚੋਂ ਹੋਰ ਭਰੀਆਂ ਥੱਲੇ ਆਉਂਦੀਆਂ ਪਾਣੀ ਦੀਆਂ।
ਤੈਸੋ ਹੀ ਇਹੋ ਖੇਲ ਖਸਮ ਕਾ,
ਇਸੇ ਪ੍ਰਕਾਰ ਫੇਰ ਪੜੋ ਹੈ ਜੈਸੇ ਹਰ ਹਟ। ਇਹ ਸੰਸਾਰ ਦੇ ਅੰਦਰ ਸਾਧ ਸੰਗਤ ਜੀ ਤਿੰਨਾਂ ਗੁਣਾਂ ਦਾ ਹਲਟ ਬਣਿਆ ਹੋਇਆ, ਗੇੜ ਬਣਿਆ ਹੋਇਆ ਹੈ, ਬੈੜ ਬਣਿਆ ਹੋਇਆ ਹੈ। ਇਹਦੇ 'ਚ ਮਾਲ ਹੈ ਮੋਹ ਰੂਪੀ ਤੇ ਟਿੰਡ ਸਾਧ ਸੰਗਤ ਜੀ ਟਿੰਡਾਂ ਦੇਹਾਂ ਸਾਰਿਆਂ ਦੀਆਂ ਸੂਖਮ ਸਥੂਲ ਕਾਰਨ ਇਹ ਟਿੰਡਾਂ ਹੋਣਗੀਆਂ ਤੇ ਵਾਸ਼ਨਾ ਰੂਪੀ ਸਾਧ ਸੰਗਤ ਜੀ ਇਹਨਾਂ ਦੇ ਤਾਂ ਹੀ ਪੱਤੀਆਂ ਲੱਗੀਆਂ ਹੁੰਦੀਆਂ, ਵਾਸ਼ਨਾ ਦੇ ਨਾਲ ਇਹ ਜੁੜੀਆਂ ਹੋਈਆਂ ਹਨ ਸਾਰੀਆਂ। ਇਉਂ ਮੋਹ ਰੂਪੀ ਮਾਲਾ ਵਿੱਚ ਇਹ ਸਾਰੀਆਂ ਪਰੋਤੀਆਂ ਹੋਈਆਂ ਸੰਸਾਰ ਰੂਪੀ ਖੂਹ ਵਿੱਚ ਜੀਵ ਰੂਪੀ ਟਿੰਡਾਂ।
ਇਕ ਸਖਨੀ ਹੋਰ ਫੇਰ ਭਰੀਅਤ ਹੈ।
ਇਹ ਵਾਸ਼ਨਾ ਰੂਪੀ ਕਿੱਲਾਂ ਦੇ ਨਾਲ ਜੜੀਆਂ ਹੋਈਆਂ ਹਨ। ਇੱਕ ਤਾਂ ਪਰਾਲਬਧ ਜਦੋਂ ਮੁੱਕ ਜਾਂਦੀ ਹੈ ਉਹ ਪਰਲੋਕ ਨੂੰ ਜਾਂਦੇ ਆ, ਇਹ ਸਖਣੀਆਂ ਖਾਲੀ ਹੋ ਜਾਂਦੀਆਂ ਹਨ। ਇੱਕ ਸੰਚਿਤ ਕਿਰੇਮਾਨ ਜਿਹੜੇ ਕਰਮ ਕੀਤੇ ਹੋਏ ਹੈ ਉਹਨਾਂ ਦਾ ਪਰਾਲਬਧ ਰੂਪ ਕਰਮ ਹੁੰਦਾ ਹੈ। ਪਰਾਲਬਧ ਕਰਕੇ ਜਿਸ ਘਰ 'ਚ ਜਨਮਣਾ ਹੈ, ਜਿਸ ਦੇਹ 'ਚ ਜਨਮਣਾ ਹੈ, ਜਿਸ ਦੇਸ਼ ਵਿੱਚ ਜੰਮਣਾ ਹੈ, ਜਿਸ ਥਾਂ ਜੰਮਣਾ ਹੈ, ਉਹ ਥਾਂ ਵਿੱਚੋਂ ਪਰਾਲਬਧ ਰੂਪੀ ਕਰਮ ਰੂਪੀ ਪਾਣੀ ਨਾਲ ਭਰ ਕੇ ਫਿਰ ਬਾਹਰ ਨੂੰ ਆ ਜਾਂਦੇ ਹੈ। ਬਾਹਰ ਸੰਸਾਰ ਤੋਂ ਜਦੋਂ ਮੁੱਕ ਜਾਂਦੇ ਹੈ, ਪੁੰਨ ਨਾਸ ਹੋ ਜਾਂਦੇ ਹੈ, ਪਰਾਲਬਧ ਨਾਸ ਹੋ ਜਾਂਦੀ ਹੈ, ਫਿਰ ਖਾਲੀ ਹੋ ਕੇ ਠਾਂ ਨੂੰ ਖੂਹ ਵਿੱਚ ਸੰਸਾਰ ਚੱਕਰ ਲਾਉਂਦੇ ਹੈ। ਇਉਂ ਮਹਾਰਾਜ ਇਹ ਹਲੜ ਦੀ ਮਾਲ ਜਿਵੇਂ ਹੁੰਦੀ ਹੈ, ਇਹ ਟਿੰਡਾਂ ਦੀ ਨਿਆਈ ਦੇਹਾਂ ਵਾਹਿਗੁਰੂ ਦੀਆਂ ਬਣਾਈਆਂ ਹੋਈਆਂ ਹਨ।
ਤੈਸੋ ਹੀ ਇਹੋ ਖੇਲ ਖਸਮ ਕਾ,
ਇਸ ਪ੍ਰਕਾਰ ਦਾ ਇਹ ਖਸਮ ਅਕਾਲ ਪੁਰਖ ਦਾ ਖੇਲ ਬਣਾਇਆ ਹੋਇਆ, ਕੌਤਕ ਬਣਾਇਆ ਹੋਇਆ ਹੈ।
ਜਿਉ ਉਸ ਕੀ ਵਡਿਆਈ।
ਉਹ ਮਹਾਰਾਜ ਸਾਹਿਬ ਸਾਰਿਆਂ ਦੀ ਪਾਲਣਾ ਪੋਸ਼ਣਾ ਆਪ ਹੀ ਕਰਦਾ ਹੈ। ਜਿਵੇਂ ਉਸ ਦੀ ਵਡਿਆਈ ਨਾਲ ਇੱਛਾ ਹੈ, ਜਿਵੇਂ ਉਸ ਵਾਹਿਗੁਰੂ ਦੀ ਵਡਿਆਈ ਹੈ, ਪਰੋਖ ਹੋ ਕੇ ਪਾਲਣਾ ਕਰਦਾ ਹੈ, ਕਦੇ ਕਿਸੇ ਨੂੰ ਆਪਣਾ ਆਪ ਜਤਾਉਂਦਾ ਨਹੀਂ। ਇਉਂ ਜਿਵੇਂ ਉਸ ਦੀ ਇੱਛਾ ਹੈ, ਇਸ ਗੱਲ 'ਚ ਹੀ ਗੁਪਤ ਰਹਿਣ 'ਚ ਹੀ ਆਪਣੀ ਉਹ ਵਡਿਆਈ ਸਮਝਦਾ ਹੈ।
ਸੁਰਤੀ ਕੈ ਮਾਰਗ ਚੱਲ ਕੈ,
ਇਹ ਭਾਈ ਸੁਰਤ ਨੂੰ ਜਦੋਂ ਟਿਕਾਉਣਾ ਹੈ, ਸੁਰਤੀ ਦੇ ਮਾਰਗ ਰਸਤੇ 'ਚ ਟਿਕਾ ਚੱਲਣਾ ਜਿਹੜਾ,
ਉਲਟੀ ਨਦਰ ਪਰਗਾਸੀ।
ਉਦੋਂ ਸੰਸਾਰ ਵੱਲੋਂ ਉਲਟ ਜਾਂਦੀ ਬਿਰਤੀ ਤੇ ਪਰਮਾਰਥ ਦੀ ਨਜ਼ਰ ਅੰਦਰੋਂ ਅੰਤਰਮੁਖ ਹੋ ਕੇ ਪ੍ਰਕਾਸ਼ ਆਉਂਦੀ ਹੈ।
ਮਨ ਵਿਚਾਰ ਦੇਖ ਬ੍ਰਹਮ ਗਿਆਨੀ,
ਸੁਰਤੀ ਸਿਮਰਤੀ ਜਿਸ ਦਾ ਪ੍ਰਤੀਪਾਦਨ ਕਰਦੀਆਂ ਹਨ, ਉਸ ਦਾ ਮਾਰਗ ਜੋ ਭਗਤੀ ਸਹਿਤ ਗਿਆਨ ਹੈ, ਉਸ ਰਸਤੇ ਜਦੋਂ ਚੱਲਣਾ ਕਰਦੇ ਹੈ, ਸੁਰਤੀ ਸਿਮਰਤੀ ਮਮਈ ਆਗਿਆ, ਗੀਤਾ ਵਿੱਚ ਆਉਂਦਾ ਇਹ ਸੂਤਰ ਕਿ ਸੁਰਤੀ ਸਿਮਰਤੀ ਮੇਰੀ ਆਗਿਆ ਹਨਗੀਆਂ। ਇਸੇ ਪ੍ਰਕਾਰ ਸੁਰਤੀ ਵੇਦ ਸ਼ਾਸਤਰ ਜਿਹਦਾ ਪ੍ਰਤੀਪਾਦਨ ਕਰਦੇ ਹੈ, ਉਸ ਪਰਮੇਸ਼ਰ ਦੇ ਭਗਤੀ ਸਹਿਤ ਗਿਆਨ ਦੇ ਮਾਰਗ 'ਚ ਜਿਹੜੇ ਪੁਰਖ ਚੱਲਦੇ ਹਨ ਅੰਤਰਮੁਖ ਹੋ ਕੇ ਲਿਵ ਲਾ ਕੇ,
ਉਲਟੀ ਨਜ਼ਰ ਪਰਗਾਸੀ।
ਉਹਨਾਂ ਦੀ ਨਜ਼ਰ ਸੰਸਾਰ ਵੱਲੋਂ ਉਲਟ ਕੇ ਸਰੂਪ ਦੇ ਪ੍ਰਕਾਸ਼ ਵਾਲੀ ਹੋ ਜਾਂਦੀ ਹੈ।
ਮਨ ਵਿਚਾਰ ਦੇਖ ਬ੍ਰਹਮ ਗਿਆਨੀ,
ਫਿਰ ਉਹ ਕਹਿੰਦੇ ਮਨ ਦੇ ਵਿੱਚ ਵਿਚਾਰ ਕੇ ਵੇਖਣਾ ਕਰੋ, ਹੇ ਬ੍ਰਹਮ ਬੇਟਿਓ,
ਕੌਣ ਗਿਰਹੀ ਕੌਣ ਉਦਾਸੀ।
ਗ੍ਰਸਤੀ ਕਿਹਨੂੰ ਕਹੀਏ ਤੇ ਉਦਾਸੀ ਕਿਹਨੂੰ ਕਹੀਏ? ਜਿਹਦਾ ਚਿੱਤ ਗਰਸਿਆ ਹੋਇਆ ਪਦਾਰਥਾਂ 'ਚੋਂ ਗ੍ਰਸਤੀ ਹੈ, ਜਿਹਦਾ ਚਿੱਤ ਸੰਸਾਰ ਦੇ ਵਿੱਚ ਰਹਿ ਕੇ ਉਪਰਾਮ ਹੈ ਪਦਾਰਥਾਂ ਵੱਲੋਂ, ਉਹ ਉਦਾਸੀ ਹੈ। ਮਨ 'ਚ ਵਿਚਾਰ ਕੇ ਦੇਖੋ ਬ੍ਰਹਮ ਗਿਆਨੀਓ, ਕਿਹਨੂੰ ਗ੍ਰਸਤੀ ਕਹੀਏ, ਕਿਹਨੂੰ ਉਦਾਸੀ ਕਹੀਏ? ਮਹਾਰਾਜ ਸਾਹਿਬ ਅਚਰਜ ਹੈ, ਨਾ ਕੋਈ ਗ੍ਰਸਤੀ ਕਿਹਾ ਜਾ ਸਕਦਾ, ਨਾ ਕੋਈ ਉਦਾਸੀ ਕਿਹਾ ਜਾ ਸਕਦਾ ਹੈ। ਸਾਰੇ ਬ੍ਰਹਮ ਦੀ ਜੋਤ ਇੱਕੋ ਜਿਹੀ ਹੈ, ਵਿਆਪਕ।
ਜਿਸ ਕੀ ਆਸਾ ਤਿਸ ਹੀ ਸੌਂਪ ਕੈ,
ਫਿਰ ਮਹਾਰਾਜ ਆਨੰਦ ਕਿਹਨੂੰ ਪ੍ਰਾਪਤ ਹੁੰਦਾ? ਮਹਾਰਾਜ ਕਹਿੰਦੇ ਜਿਸ ਵਾਹਿਗੁਰੂ ਨੇ ਇਹ ਸੰਸਾਰ ਦੀ ਆਸਾ ਲਾਈ ਹੋਈ ਹੈ, ਇਹ ਆਸਾ ਉਸੇ ਨੂੰ ਭੇਟਾ ਕਰ ਦੇਵੇ ਜਿਹੜਾ ਸੌਂਪ ਦੇਵੇ।
ਇਹੋ ਰਹਿਆ ਨਿਰਬਾਣ।
ਇਹ ਜਦੋਂ ਬੰਧਨਾ, ਇਹ ਫੇਰ ਬ੍ਰਹਮ ਰੂਪ ਬਣ ਜਾਂਦਾ ਹੈ। ਇਹ ਜਦੋਂ ਨਿਰਵਾਣ ਬੰਧਨਾਂ ਤੋਂ ਰਹਿਤ ਹੋ ਰਹਿੰਦਾ, ਬਾਣ ਆਦਤਾਂ ਤੋਂ ਰਹਿਤ ਹੋ ਜਾਂਦਾ, ਸਾਰੀਆਂ ਆਦਤਾਂ ਬੰਧਨ ਜਦੋਂ ਟੁੱਟ ਜਾਂਦੇ ਹਨ, ਇਹ ਵੀ ਨਿਰਵਾਣ ਪਦਵੀ ਨੂੰ ਪ੍ਰਾਪਤ ਹੋ ਰਹਿੰਦਾ ਹੈ।
ਜਿਸ ਤੇ ਹੋਆ ਸੋਈ ਕਰ ਮਾਨਿਆ,
ਜਿਸ ਵਾਹਿਗੁਰੂ ਦੇ ਹੁਕਮ ਕਰਕੇ ਇਹ ਜੀਵ ਪੈਦਾ ਹੋਇਆ ਸੰਸਾਰ ਦੇ ਅੰਦਰ, ਜਦੋਂ ਉਸੇ ਨੂੰ ਕਰਨ ਕਾਰਨ ਸਰਬ ਕਲਾ ਸਮਰੱਥ ਇਸ ਨੂੰ ਮੰਨਣਿਆ, ਗੁਰਾਂ ਦੇ ਉਪਦੇਸ਼ ਦੁਆਰਾ ਸਰਵਣ ਕਰਕੇ, ਮੰਨਣ ਕਰਕੇ, ਨਿਧਿਆਸਨ ਕਰਕੇ, ਤੱਤੋਂ ਦਾ ਸੋਧਨ ਕਰਕੇ, ਸਿਖਿਆਤ ਕਰਕੇ, ਆਪਣਾ ਆਤਮਾ ਰੂਪ ਕਰਕੇ ਜਦੋਂ ਮੰਨ ਲਿਆ,
ਨਾਨਕ ਗਿਰਹੀ ਉਦਾਸੀ ਸੋ ਪਰਵਾਣ।
ਫਿਰ ਮਹਾਰਾਜ ਕਹਿੰਦੇ ਚਾਹੇ ਗ੍ਰਸਤ 'ਚ ਪਰਿਵਾਰ ਹੈ, ਜਿਵੇਂ ਸਾਹਿਬ ਕਬੀਰ ਜੀ ਹੋਏ ਹੈ, ਪਰਿਵਾਰ ਦੇ ਸਹਿਤ ਹੁੰਦੇ ਹੋਏ ਵੇਖੋ, ਫਿਰ ਵੀ ਆਪ ਮੁਕਤ ਮੁਕਤ ਕਰੇ ਸੰਸਾਰ ਸਨ। ਤੇ ਇਸੇ ਪ੍ਰਕਾਰ ਹੋਰ ਉਦਾਸੀ ਰਹਿਣ ਵਾਲੇ ਜਿਹੜੇ ਮਹਾਤਮਾ ਭਗਤ ਰਾਮਾਨੰਦ ਆਦਿਕ ਹੋਏ ਹੈ, ਉਹ ਚਾਹੇ ਉਦਾਸ ਨਹੀਂ ਸਨ, ਚਾਹੇ ਗ੍ਰਸਤੀ ਸੀ ਕਬੀਰ ਸਾਹਿਬ, ਉਹ ਪ੍ਰਮਾਣ ਹੀ ਹੈ, ਸਫਲ ਹੀ ਹੈ ਮਹਾਰਾਜ ਦੀ ਕਿਰਪਾ ਕਰਕੇ ਜਿਸ ਪ੍ਰਕਾਰ ਮਹਾਰਾਜ ਰੱਖੇ ਹਨ। ਗ੍ਰਸਤ ਵਿੱਚ ਰਹਿ ਕੇ ਜਿਹੜਾ ਉਪਰਾਮ ਰਹੇ, ਜਿਉਂ ਕਮਲ ਰਹੇ ਵਿੱਚ ਪਾਣੀ ਹੈ, ਉਹ ਮਹਾਰਾਜ ਕਹਿੰਦੇ ਪ੍ਰਮਾਣ ਨਹੀਂ ਕਰ ਸਫਲਾ ਹੈ।
ਪ੍ਰਭਾਤੀ ਮਹੱਲਾ ਪਹਿਲਾ। ਦਿਸ਼ਟ ਵਿਕਾਰੀ ਬੰਧਨ ਬਾਂਧੈ,
ਹੇ ਭਾਈ, ਵਿਕਾਰਾਂ ਵਾਲੀ ਜਿਹੜੀ ਦ੍ਰਿਸ਼ਟੀ ਹੈ, ਮੱਲੋ ਮੱਲੀ ਅੱਖਾਂ ਬਗਾਨਾ ਰੂਪ ਵੇਖਣ ਵਾਸਤੇ ਜਾਂਦੀਆਂ ਹਨ, ਕੰਨ ਬਗਾਨੀ ਨਿੰਦਿਆ ਸੁਣਨ ਵਾਸਤੇ ਬਦੋ ਬਦੀ ਉਧਰ ਨੂੰ ਲੱਗਦੇ ਹਨ, ਪੈਰ ਜ਼ਰੂਰ ਕੁਸੰਗਤ ਵੱਲ ਨੂੰ ਤੁਰਨਾ ਚਾਹੁੰਦੇ ਹੈ, ਹੱਥ ਜ਼ਰੂਰ ਪਰਾਏ ਪਦਾਰਥ ਨੂੰ ਪਕੜਨਾ ਚਾਹੁੰਦੇ ਹਨ, ਜ਼ੁਬਾਨ ਜ਼ਰੂਰ ਝੂਠ ਬੋਲਣਾ ਚਾਹੁੰਦੀ ਹੈ ਅਤੇ ਰਸਨਾ ਜ਼ਰੂਰ ਰਸਾਂ ਨੂੰ ਚਾਹੁੰਦੀ ਹੈ। ਇਸ ਵਿਕਾਰੇ ਵਿਕਾਰ ਵਾਲੀਆਂ ਦ੍ਰਿਸ਼ਟੀਆਂ ਹੈ। ਇਹਨਾਂ ਨੂੰ ਮਹਾਰਾਜ ਸਾਹਿਬ ਕਹਿੰਦੇ ਹਨ,
ਦਿਸ਼ਟ ਵਿਕਾਰੀ ਬੰਧਨ ਬਾਂਧੈ,
ਜਿਨ੍ਹਾਂ ਦੇ ਭਾਈ ਵਿਕਾਰ ਵਾਲੀ ਦ੍ਰਿਸ਼ਟੀ ਉਹ ਕਾਮ ਕ੍ਰੋਧ ਦੇ ਬੰਧਨਾਂ 'ਚ ਬੱਝੇ ਹੀ ਰਹਿੰਦੇ ਹਨ। ਇਸ ਕਰਕੇ ਸਾਨੂੰ ਇਸ ਗੱਲ ਦੀ ਲੋੜ ਹੈ, ਦ੍ਰਿਸ਼ਟ ਵਿਕਾਰੀ,
ਦਿਸ਼ਟ ਵਿਕਾਰੀ ਬੰਧਨ ਬਾਂਧੈ,
ਜਿਹੜੇ ਵਿਕਾਰ ਵਾਲੀ ਦ੍ਰਿਸ਼ਟੀ ਹੈ ਨਾ, ਸਮਦਮ ਬੰਧਨ ਪਾ ਕੇ ਇਹਨੂੰ ਬੰਨ੍ਹਣਾ ਚਾਹੀਦਾ ਹੈ। ਅੱਖਾਂ ਦੇ ਨਾਲ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਬੜਾ ਵਿਕਰਮੀ ਆਖੀਏ ਧੀ ਭੈਣੋਂ ਸੰਗੇ। ਭਾਵੇਂ ਵੱਡਾ ਵਕਾਰੀ ਆਦਮੀ ਹੋਵੇ, ਪਰ ਆਪਣੀ ਸਕੀ ਧੀ ਭੈਣ ਤੋਂ ਸੰਕੋਚ ਕਰਦਾ ਹੈ। ਇਸੇ ਪ੍ਰਕਾਰ ਸਾਰਿਆਂ ਦੇ ਨਾਲ ਇਹ ਵਰਤਾਰਾ ਵਰਤਣਾ ਹੈ, ਇਉਂ ਨਿਗਾਹ ਨੂੰ ਸਾਂਭ ਕੇ ਰੱਖਣਾ ਹੈ। ਆਪਦੀ ਨਿੰਦਿਆ ਸੁਣ ਕੇ ਆਦਮੀ ਘਾਬਰਦਾ ਹੈ, ਇਉਂ ਦੂਏ ਦੀ ਨਿੰਦਿਆ ਸੁਣ ਕੇ ਸੰਕੋਚ ਕਰਨਾ ਚਾਹੀਦਾ ਹੈ। ਇਸੇ ਪ੍ਰਕਾਰ ਆਪਦੀ ਉਸਤਤ ਕਰਕੇ ਖੁਸ਼ ਰਹਿੰਦਾ ਹੈ, ਇਵੇਂ ਭਾਈ ਮਹਾਰਾਜ ਦੇ ਪਿਆਰਿਆਂ ਦੀ ਸਿਫਤ ਕਰਕੇ ਖੁਸ਼ ਹੋਈਏ। ਇਉਂ ਵਿਕਾਰਾਂ ਵਾਲੀ ਦ੍ਰਿਸ਼ਟੀ ਨੂੰ ਸਮਦਮ ਸਾਧਨ ਰੂਪੀ ਬੰਧਨ ਪਾ ਕੇ ਇਹਨੂੰ ਬੰਨਣਾ ਕਰੇ, ਰੋਕਣਾ ਕਰੇ, ਵਿਕਾਰ ਵਾਲੀ ਦ੍ਰਿਸ਼ਟੀ ਨਾ ਹੋਵੇ। ਪਰਤਰਾ ਰੂਪ ਨਾ ਪੇਖੇ ਨੇਤਰ, ਸੰਤ ਕੀ ਟਹਿਲ ਸੰਤ ਸਿਉ ਹੇਤ।
ਹਉ ਤਿਸ ਕੈ ਬਲ ਜਾਈ।
ਅਸੀਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਪਾਪ ਪੁੰਨ ਕੀ ਸਾਰ ਨਾ ਜਾਣੈ।
ਜਿਹੜਾ ਅਗਿਆਨੀ, ਇਹ ਤਾਂ ਹੈ ਗੁਰਮੁਖਾਂ ਦੀ ਅਵਸਥਾ। ਜਿਹੜਾ ਅਗਿਆਨੀ ਆਦਮੀ ਉਹ ਇਹੋ ਜਿਹਾ ਹੈਗਾ
ਪਾਪ ਪੁੰਨ ਕੀ ਸਾਰ ਨਾ ਜਾਣੈ।
ਜਿਹੜਾ ਕਹਿੰਦਾ ਮੈਨੂੰ ਨਹੀਂ ਪਾਪ ਲੱਗਦਾ, ਭਾਵੇਂ 200 ਬੱਕਰਾ ਮੈਂ ਵੱਢ ਦਿਆਂ, ਤੇ ਮੈਨੂੰ ਨਹੀਂ ਪੁੰਨ ਲੱਗਦਾ, ਮੈਂ ਭਾਵੇਂ ਕਿੰਨੀਆਂ ਗਊ ਦਾਨ ਕਰ ਦਿਆਂ। ਇਹ ਜਿਹੜਾ ਇਹੋ ਜਿਹਾ ਪੁਰਖ ਹੈ, ਪਾਪ ਤੇ ਪੁੰਨ ਦੀ ਖਬਰ ਕੋਈ ਨਹੀਂ ਜਾਣਦਾ, ਲਾਪਰਵਾਹ ਹੋ ਰਿਹਾ ਹੈ।
ਭੂਲਾ ਫਿਰੈ ਅਜਾਈ।
ਉਹ ਤਾਂ ਭਾਈ ਮਹਾਰਾਜ ਦੇ ਪਰਮਾਰਥ ਗਿਆਨ ਵੱਲੋਂ ਭੁੱਲਿਆ ਫਿਰਦਾ ਹੈ। ਪੁੰਨ ਪਾਪ ਵੱਲੋਂ ਤਿਗਤ ਚੋਨ ਅਚੇਤ ਸੰਭਵ ਪੁੰਨ ਪਾਪ ਅਸੋਚ, ਟੇਢੀਆਂ ਜੂਨਾਂ ਦਾ ਭੁੱਲਣਾ ਬਣਦਾ ਹੈ। ਉਹਨਾਂ ਨੂੰ ਪਾਪ ਤੇ ਪੁੰਨ ਦਾ ਸੋਚ ਵਿਚਾਰ ਨਹੀਂ ਹੁੰਦੀ, ਗਿਆਨ ਨਹੀਂ ਹੁੰਦਾ। ਇਹ ਮਾਨਖਾ ਅਵਤਾਰ ਦੁਰਲਭ ਤੇਹੀ ਸੰਗਤ ਪੋਚ, ਮਨੁੱਖਾ ਜਿਹਨੂੰ ਦੁਰਲਭ ਮਿਲਿਆ ਸੀ ਉਹਨਾਂ ਦੀ ਸੰਗਤ ਕਰਕੇ, ਪਸ਼ੂਆਂ ਦੀ ਸੰਗਤ ਕਰਕੇ ਪੋਚ ਨੀਚ ਹੋ ਰਿਹਾ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਪਾਪ ਪੁੰਨ ਕੀ ਸਾਰ ਨਾ ਜਾਣੈ।
ਜਿਹੜਾ ਪਾਪ ਦੇ ਤਿਆਗ ਦੀ, ਪੁੰਨ ਗ੍ਰਹਿਣ ਕਰਨ ਦੀ ਸਾਰ ਖਬਰ ਉੱਕਾ ਹੀ ਨਹੀਂ ਜਾਣਦਾ ਹੈ, ਉਹ ਤਾਂ ਅਜਾਈ ਬੇਟਿਕਾਣੇ ਵਿਅਰਥ ਭੁੱਲਿਆ ਹੀ ਤੁਰਿਆ ਫਿਰਦਾ ਸੰਸਾਰ ਵਿੱਚ।
ਭੂਲਾ ਫਿਰੈ ਅਜਾਈ। ਬੋਲੋ ਸਚ ਨਾਮ ਕਰਤਾਰ।
ਹੇ ਪਿਆਰਿਓ, ਸੱਚੇ ਨਾਮ ਅਕਾਲ ਪੁਰਖ ਦਾ, ਕਰਤਾਰ ਦਾ ਬੋਲਣਾ ਕਰੋ, ਜੋ ਸਾਰਿਆਂ ਦੇ ਹੱਥ ਵਿੱਚ ਜਿਸ ਪਰਮੇਸ਼ਰ ਦੀ ਚੇਤਨ ਸੱਤਾ ਰੂਪੀ, ਪਰਾਲਬਧ ਰੂਪੀ, ਹੁਕਮ ਰੂਪੀ ਤਾਰ ਪਕੜੀ ਹੋਈ ਹੈ, ਉਸ ਕਰਤਾਰ ਦੇ ਸੱਚੇ ਨਾਮ ਨੂੰ ਬੋਲਣਾ ਕਰੋ।
ਫੁਨ ਬਹੁੜ ਨਾ ਆਵਣ ਵਾਰ।
ਫੇਰ ਭਾਈ ਜੇ ਸੱਚਾ ਨਾਮ ਬੋਲੋਗੇ, ਮੁੜ ਕੇ ਫੇਰ ਇਸ ਜਨਮ ਦੀਆਂ ਵਾਰੀਆਂ 'ਚ ਨਹੀਂ ਆਉਣਾ ਪਊ, ਮੁੜ ਕੇ ਜਨਮਾਂ 'ਚ ਨਹੀਂ ਆਓਗੇ, ਮੁਕਤ ਹੋ ਜਾਓਗੇ। ਫੇਰ ਇਹ ਮਨੁੱਖਾ ਰੂਪੀ ਜਨਮ ਦੀ ਵਾਰੀ ਫੇਰ ਨਹੀਂ ਆਉਣੀ, ਇੱਕੇ ਵਾਰੀ ਤੈਨੂੰ ਮਿਲਣੀ ਸੀ, ਇਹਨੂੰ ਸਫਲੀ ਕਰ ਲਾ ਆਪਣੀ। ਵਾਰ-ਵਾਰ ਕਿਹੜਾ ਦੁਨੀਆ 'ਚ ਆਪਾਂ ਆਉਣਾ ਫੇਰ।
ਰਹਾਉ। ਉੱਚਾ ਤੇ ਫੁਨ ਨੀਚ ਕਰਤ ਹੈ।
ਮੇਰਾ ਵਾਹਿਗੁਰੂ ਇਹੋ ਜਿਹਾ ਹੈ, ਜਿਹੜੇ ਉੱਚੇ ਹੰਕਾਰੀ ਆਦਮੀ ਹੈ, ਆਪਦੇ ਗੁਣਾਂ ਦਾ ਹੰਕਾਰ ਕਰਦੇ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਨੀਵੇਂ ਕਰ ਦਿੰਦਾ, ਗਿਰਾਵਟ ਹੋ ਜਾਂਦੀ ਉਹਨਾਂ ਦੀ ਹੰਕਾਰੀਆਂ ਦੀ।
ਨੀਚ ਕਰੈ ਸੁਲਤਾਨ।
ਜਿਹੜੇ ਨੀਚ ਗਰੀਬ ਹਨਗੇ, ਜਦੋਂ ਉਹਨਾਂ ਦੇ ਕਰਮ ਫਲ ਦੇਣ ਨੂੰ ਸਨਮੁਖ ਹੁੰਦੇ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਚੱਕਰਵਰਤੀ ਪਾਤਸ਼ਾਹ ਬਣਾ ਦਿੰਦਾ ਹੈ। ਐਸਾ ਵੱਡਾ ਉਹ ਸਮਰੱਥ ਹੈ।
ਜਿਨੀ ਜਾਣ ਸੋ ਜਾਣਿਆ।
ਉੱਚਾਂ ਤੇ ਫੁਨ ਨੀਚ ਕਰਤ ਹੈ। ਉੱਚੇ ਜੋ ਬ੍ਰਹਮਾ ਆਦਿਕ ਹੈ, ਉਹਨਾਂ ਨੂੰ ਕਾਲ ਹੀ ਪਾਏ ਭਉ ਬ੍ਰਹਮਾ ਕਾ ਦੰਡ ਕਮੰਡਲ ਭੂਮ ਪਰਮਾਨਿਓ। ਇਹ ਨੀਵੇਂ ਕਰਨ ਦਾ ਬ੍ਰਹਮਾ ਨੂੰ ਹੰਕਾਰ ਹੋ ਗਿਆ, ਸੱਤ ਜਨਮ ਬ੍ਰਹਮਾ ਨੂੰ ਧਾਰਨੇ ਪਏ। ਦੁਨੀਆ ਦੇ ਅੰਦਰ ਆ ਕੇ ਸਰਵਗਤਾ ਨਾਸ ਹੋ ਗਈ, ਭੱਟਾਂ ਦੇ ਰੂਪ 'ਚ ਵੀ ਤੇ ਵੇਦ ਤੇ ਬ੍ਰਹਮਾ ਹੀ ਆਏ ਸਨ। ਇਸ ਪ੍ਰਕਾਰ ਉੱਚੇ ਜਿਹੜਾ ਹੰਕਾਰ ਕਰਦੇ ਆਪਣੀ ਪਦਵੀ ਤੋਂ ਨੀਵੇਂ ਕਰ ਦਿੰਦਾ ਹੈ। ਨਾਰਦ ਨੂੰ ਬ੍ਰਹਮਚਾਰੀ ਦਾ ਹੰਕਾਰ ਆ ਗਿਆ ਸੀ, ਉਸ ਵੇਲੇ ਵਿਸ਼ਨੂੰ ਜੀ ਨੇ ਬਾਂਦਰ ਦਾ ਮੂੰਹ ਲਾ ਦਿੱਤਾ ਸੀ। ਇਸ ਪ੍ਰਕਾਰ ਨੀਵੇਂ ਕਰ ਦਿੰਦਾ ਹੈ।
ਨੀਚ ਕਰੈ ਸੁਲਤਾਨ।
ਅਤੇ ਜਿਹੜੇ ਨੀਵੇਂ ਨਿਮਰਤਾ ਵਾਲੇ ਪੁਰਖ ਹੈ, ਉਹਨਾਂ ਨੂੰ ਸੁਲਤਾਨ ਚੱਕਰਵਰਤੀ ਪਾਤਸ਼ਾਹ ਬ੍ਰਹਮ ਗਿਆਨੀ ਮੇਰਾ ਵਾਹਿਗੁਰੂ ਬਣਾ ਦਿੰਦਾ ਹੈ।
ਜਿਨੀ ਜਾਣ ਸੋ ਜਾਣਿਆ।
ਜਿਨ੍ਹਾਂ ਨੂੰ ਭਾਈ ਜਾਣ ਅੰਤਰਯਾਮੀ ਗਿਆਨ ਸਰੂਪ ਕਰਕੇ ਸੋ ਭਲੀ ਪ੍ਰਕਾਰ ਜਾਣਿਆ ਹੈ। ਜਾਣੀ ਜਾਣ ਜਿਨ੍ਹਾਂ ਨੇ ਵਾਹਿਗੁਰੂ ਨੂੰ ਭਲੀ ਪ੍ਰਕਾਰ ਸਮਝਿਆ ਹੈ।
ਜਗ ਤੇ ਪੂਰੇ ਪਰਵਾਨ।
ਉਹ ਜਗ ਜੀਵ ਇਸ ਜਗ 'ਚ ਵੀ ਪੂਰੇ ਹੈ ਤੇ ਪਰਲੋਕ 'ਚ ਵੀ ਪ੍ਰਮਾਣਿਕ ਹਨ, ਸਫਲੇ ਹਨ ਉਹ।
ਤਾ ਕਉ ਸਮਝਾਵਣ ਜਾਈਐ।
ਹੇ ਭਾਈ, ਪਰਮੇਸ਼ਰ ਦੇ ਨਾਲ ਆਪਣੀ ਬਰਾਬਰੀ ਕਾਹਦੀ ਹੈ? ਜੇ ਕਹੀਏ ਵੀ ਅਸੀਂ ਰੱਬ ਨੂੰ ਆਹ ਰਾਇ ਦਿਆਂਗੇ, ਰੱਬ ਨੇ ਐਂ ਕਿਉਂ ਕੀਤਾ ਹੈ? ਜਿਵੇਂ ਕਿਸੇ ਆਦਮੀ ਨੇ ਖਜੂਰਾਂ ਦੇ ਹੇਠਾਂ ਪਏ ਨੇ ਪੇਠਿਆਂ ਦੀਆਂ ਬੱਲਾਂ ਵੇਖ ਕੇ ਕਹਿਣ ਲੱਗਾ ਵੀ ਰੱਬ ਨੂੰ ਦੇਖੋ, ਆਹ ਪੇਠੇ ਦੀਆਂ ਬੱਲਾਂ ਨਰਮ, ਇਹਨੂੰ ਏਡੇ ਏਡੇ ਪੇਠੇ ਲਾ ਦਿੱਤੇ ਹੈ ਤੇ ਆਹ ਖਜੂਰਾਂ ਏਡੀਆਂ ਲੰਮੀਆਂ, ਇਹਨੂੰ ਨਿੱਕੀਆਂ ਨਿੱਕੀਆਂ ਇਹ ਉੱਤੇ ਖਜੂਰਾਂ ਲਾ ਦਿੱਤੀਆਂ, ਇਹ ਰੱਬ ਨੇ ਨਿਆਂ ਤਾਂ ਇਹਨਾਂ ਕੀਤਾ। ਇੰਨੀ ਗੱਲ ਸੋਚਦਾ ਸੀ, ਖਜੂਰ ਹੇਠਾਂ ਪਿਆ, ਉੱਤੋਂ ਜਾਨਵਰ ਨੇ ਟੁੱਕ ਕੇ ਖਜੂਰ ਥੱਲੇ ਸਿੱਟਤੀ। ਜੋ ਖਜੂਰ ਸਿੱਟੀ ਉਹਦੇ ਡੇਲੇ ਤੇ ਝਾਕਦੇ ਦੇ ਆ ਵੱਜੀ ਤੇ ਉਹ ਲਾਲ ਹੋ ਗਿਆ। ਕਹਿੰਦਾ ਉਹ ਖੁਦਾ ਮੈਂ ਗਲਤੀ ਕਰਦਾ, ਤੂੰ ਠੀਕ ਹੈ, ਜੇ ਕਿਤੇ ਪੇਠਾ ਉੱਤੋਂ ਡਿੱਗ ਕੇ ਮੇਰੇ ਤੇ ਵੱਜਦਾ ਮੇਰਾ ਸਿਰ ਪਾੜ ਜਾਣਾ ਸੀ। ਸੋ ਇਸ ਪ੍ਰਕਾਰ ਆਪਣੀ ਅਕਲ ਨਹੀਂ ਚੰਗੀ ਹੁੰਦੀ। ਮਹਾਰਾਜ ਨੇ ਜੋ ਕੁਝ ਕੀਤਾ ਠੀਕ ਕੀਤਾ ਹੈ। ਇਉਂ ਜਿਨ੍ਹਾਂ ਨੇ ਜਾਣ ਕਰਕੇ ਗਿਆਨ ਸਰੂਪ ਵਾਹਿਗੁਰੂ ਅੰਤਰਜਾਮੀ ਹੈ, ਇਸ ਪ੍ਰਕਾਰ ਪਛਾਣਿਆ ਹੈ।
ਜਗ ਤੇ ਪੂਰੇ ਪਰਵਾਨ।
ਉਹ ਜਗ 'ਚ ਪੂਰਨੀਕ ਪ੍ਰਮਾਣ ਹੈ। ਇਹੋ ਅਗਲੀ ਤੁਕ ਸੁਣੋ।
ਤਾ ਕਉ ਸਮਝਾਵਣ ਜਾਈਐ।
ਉਹਨੂੰ ਸਮਝਾਉਣ ਜਾਈਏ, ਰਾਏ ਦਈਏ ਵੀ ਐ ਨਹੀਂ ਐ ਕਰੋ।
ਜੇ ਕੋ ਭੂਲਾ ਹੋਈ।
ਜੇ ਕੋਈ ਭੁੱਲਿਆ ਹੋਇਆ ਹੋਵੇ, ਉਹ ਤਾਂ ਭੁੱਲ ਗੁਰੂ ਕਰਤਾਰ ਹੈ ਸਦਾ ਵਾਸਤੇ।
ਆਪੇ ਖੇਲ ਕਰੇ ਸਭ ਕਰਤਾ,
ਆਪ ਹੀ ਸਾਰੇ ਕਰਤਾ ਪੁਰਖ ਕੌਤਕ ਕਰ ਰਿਹਾ, ਖੇਲ ਕਰ ਰਿਹਾ ਹੈ।
ਐਸਾ ਬੂਝੈ ਕੋਈ।
ਇਹੋ ਜਿਹਾ ਜਿਹੜਾ ਸਮਝੇ ਉਹ ਕੋਈ ਗਿਆਨਵਾਨ ਹੋ ਸਕਦਾ ਹੈ, ਉਹ ਕੋਈ ਗੁਰਾਂ ਦੁਆਰਾ ਹੀ ਸਮਝ ਸਕਦਾ ਹੈ, ਆਪੋ ਨਹੀਂ ਮੱਤ ਹੈ ਸਮਝਣ ਦੀ।
ਨਾਉ ਪ੍ਰਭਾਤੈ ਸ਼ਬਦ ਧਿਆਈਐ,
ਸਮਝ ਉਹਨਾਂ ਨੂੰ ਪੈਂਦੀ ਹੈ ਜਿਹੜੇ ਪ੍ਰਭਾਤਾ ਅੰਮ੍ਰਿਤ ਵੇਲੇ ਉੱਠ ਕੇ ਮਹਾਰਾਜ ਦਾ ਨਾਮ ਜਪਦੇ ਹੈ। ਸਵਾ ਪਹਿਰ ਦੇ ਤੜਕੇ ਉੱਠ ਕੇ ਪ੍ਰਭਾਤੇ ਸਵੇਰੇ ਅਤੇ ਨਾਮ ਨੂੰ ਜਪਣਾ ਕਰੀਏ ਤੇ ਸ਼ਬਦ ਗੁਰੂ ਸਾਹਿਬ ਦੇ ਧਿਆਨ ਕਰੀਏ ਹਿਰਦੇ 'ਚ। ਸ਼ਬਦ ਗੁਰੂ ਰੂਪ ਹਨ ਮਹਾਰਾਜ ਸਾਹਿਬ ਸ਼ਬਦ ਰੂਪ ਹੈ। ਇਉਂ ਗੁਰੂ ਸਾਹਿਬ ਦੇ ਧਿਆਨ 'ਚ ਲੀਨ ਹੋਈਏ ਤੇ ਅੰਮ੍ਰਿਤ ਨਾਮ ਦੇ ਤਾਈਂ ਅੰਮ੍ਰਿਤ ਵੇਲੇ ਉੱਠ ਕੇ ਜਪੀਏ। ਪ੍ਰਭਾਤ ਇਹ ਮਨੁੱਖਾ ਜਨਮ ਹੈ, 84 ਲੱਖ ਜੂਨ ਤੋਂ ਮਗਰੋਂ ਅੰਮ੍ਰਿਤ ਵੇਲਾ, ਤੜਕੇ ਦਾ ਪਿਛਲੀ ਰਾਤ ਅੰਮ੍ਰਿਤ ਵੇਲਾ ਹੈ। ਇਸੇ ਪ੍ਰਕਾਰ ਪ੍ਰਭਾਤ ਕਲਯੁਗ ਦਾ ਸਮਾਂ ਵੀ ਚੌਥਾ ਪਹਿਰ ਹੈ। ਉਮਰ ਦੀ ਬਿਰਧ ਅਵਸਥਾ ਵੀ ਇੱਕ ਅੰਮ੍ਰਿਤ ਵੇਲਾ ਹੈ। ਸੋ ਸ਼ਬਦ ਗੁਰਾਂ ਦੇ ਦੁਆਰਾ ਨਾਮ ਨੂੰ ਅੰਮ੍ਰਿਤ ਵੇਲੇ ਧਿਆਉਣਾ ਕਰੀਏ।
ਛੋਡੋ ਦੁਨੀ ਪਰੀਤਾ।
ਦੁਨੀ ਮਾਇਆ ਦੀ ਜਿਹੜੀ ਪ੍ਰੀਤ ਅੰਦਰ ਹੈ, ਹਰ ਵਕਤ ਇੱਛਾ ਲੱਗੀ ਰਹਿੰਦੀ, ਇਹਨੂੰ ਛੱਡ ਦਿਓ।
ਪਰਣਵਤ ਨਾਨਕ ਦਾਸਨ ਦਾਸਾ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਭਾਈ ਇਹ ਜੀਵ ਇੰਦਰੀਏ ਇਹਦੇ ਨੌਕਰ ਸੀ, ਇਹ ਉਹਨਾਂ ਦਾਸਾਂ ਦਾ, ਮਨ ਆਦਿਕਾਂ ਦਾ ਦਾਸ ਬਣਿਆ ਫਿਰਦਾ ਜੀਵ ਹੈ। ਤਾਂ ਇਹਦੇ ਗੋਲੇ ਬੁੱਧ ਆਦਿਕ ਮਨ ਆਦਿਕ, ਇਹ ਇਹਨਾਂ ਦਾਸਾਂ ਦਾ ਦਾਸ ਬਣਿਆ ਚੰਗਾ ਨਹੀਂ ਹੈ। ਜੇ ਕਰਕੇ ਜਿਹੜੇ ਵਾਹਿਗੁਰੂ ਦੇ ਦਾਸ ਹੈ ਨਾ, ਉਹਨਾਂ ਦਾਸਾਂ ਦਾ ਦਾਸ ਬਣ ਜਾਵੇ ਹੰਕਾਰ ਛੱਡ ਕਰਕੇ,
ਜਗ ਹਾਰਿਆ ਤਿਨ ਜੀਤਾ।
ਹੋਰ ਸਾਰਾ ਜਗਤ ਹਾਰ ਜਾਏਗਾ। ਉਹਨਾਂ ਮਹਾਤਮਾ ਨੇ ਜਿੱਤ ਪਾਈ ਹੈ। ਮਨ ਜੀਤੇ ਜਗ ਜੀਤ। ਇਸ ਪ੍ਰਕਾਰ ਸਾਧ ਸੰਗਤ ਜੀ ਸਾਰਾ ਜਗਤ ਵਿਸ਼ਿਆਂ 'ਚ ਹਾਰ ਗਿਆ, ਉਹਨਾਂ ਬ੍ਰਹਮ ਗਿਆਨ ਕਰਕੇ ਸਾਰੇ ਜਗਤ ਨੂੰ ਜਿੱਤ ਲਿਆ, ਉਹ ਮੁਕਤ ਹੋ ਗਏ ਹਨ।